ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਤੇ ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਅੱਜ ਜਿਹੜੀ ਆਪਾਂ ਵੀਡੀਓ ਆ, ਅੱਜ ਆਪਾਂ ਜਿਹੜੀ ਵੀਡੀਓ ਆ ਕਿਸੇ ਫੇਸ ਤੇ, ਕਿਸੇ ਚੀਜ਼ ਤੇ ਨਹੀਂ ਬਣਾਉਣ ਲੱਗੇ। ਅੱਜ ਆਪ ਜਿਹੜੀ ਵੀਡੀਓ ਆ ਆਪਾਂ ਆਪਣੇ ਤੇ ਬਣਾਉਣ ਲੱਗੇ ਆ। ਬਹੁਤ ਦਿਨਾਂ ਤੋਂ ਬਹੁਤ ਭੈਣਾਂ ਦੇ, ਭਰਾਵਾਂ ਦੇ ਕਮੈਂਟ ਆਉਂਦੇ ਸੀ, ਤੁਸੀਂ ਆਪਣੇ ਬਾਰੇ ਦੱਸੋ। ਜਿਸ ਤਰ੍ਹਾਂ ਕਿ ਕੋਈ ਕਹਿੰਦਾ ਤੁਹਾਡੀ ਉਮਰ ਕਿੰਨੀ ਆ, ਕੋਈ ਕਹਿੰਦੇ ਕਿ ਤੁਸੀਂ ਮਤਲਬ ਕਿੱਥੋਂ ਆ, ਕੋਈ ਕਿਸ ਤਰ੍ਹਾਂ, ਮਤਲਬ ਬਹੁਤ ਤਰ੍ਹਾਂ ਦੇ ਕਮੈਂਟ ਹੈ ਨਾ। ਬਹੁਤ ਇੱਦਾਂ ਦੇ ਵੀ ਕਮੈਂਟ ਵੇਖਣ ਨੂੰ ਮਿਲੇ ਕਿ ਜਿਹੜੇ ਕਹਿੰਦੇ ਕਿ ਭੈਣੇ ਤੁਸੀਂ ਸਾਨੂੰ ਬੇਵਕੂਫ ਨਾ ਬਣਾਓ, ਮਤਲਬ ਜਿਸ ਤਰ੍ਹਾਂ ਦਾ ਜਿਹਦੀ ਸੋਚ ਹੈ ਨਾ। ਤੇ ਅੱਜ ਆਪਾਂ ਸੋਚਿਆ ਕਿ ਚਲੋ ਕਿਉਂ ਨਾ ਤੁਹਾਡੇ ਨਾਲ ਆਪਾਂ ਆਪਣੀ ਜਿਹੜੀ ਜ਼ਿੰਦਗੀ ਦੇ ਬਾਰੇ ਸ਼ੇਅਰ ਕਰੀਏ, ਆਪਾਂ ਕੀ ਮਤਲਬ ਕਰਦੇ ਆ, ਆਪਾਂ ਕਿੱਥੋਂ ਬਿਲੋਂਗ ਕਰਦੇ ਆ, ਆਪਾਂ ਮਤਲਬ ਕਿੰਨੀ ਉਮਰ ਆ, ਕੀ ਆ, ਸਭ ਆਪਾਂ ਕਰਾਂਗੇ, ਕਿਉਂਕਿ ਆਪਣੇ ਬਾਰੇ ਆਪਾਂ ਤੁਹਾਨੂੰ ਸਭ ਦੱਸਾਂਗੇ। ਮੈਂ ਆਪਣੇ ਬਾਰੇ ਤੁਹਾਨੂੰ ਸਭ ਦੱਸਾਂਗੀ ਕਿ ਮੈਂ ਕਿੱਥੋਂ ਆ, ਕਿਸ ਕਿੰਨੀ ਉਮਰ ਆ, ਕੀ ਮੇਰਾ ਪਰਿਵਾਰ ਦੇ ਮੈਂਬਰ ਆ, ਕਿਸ ਤਰ੍ਹਾਂ ਵਾ। ਸਭ ਤੋਂ ਤੇ ਪਹਿਲਾਂ ਮੈਂ ਤੁਹਾਡਾ ਬਹੁਤ ਜ਼ਿਆਦਾ ਜਿਹੜਾ ਵਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੱਤਾ। ਮੈਂ ਇਸ ਦੀ ਉਮੀਦ ਨਹੀਂ ਸੀ ਰੱਖੀ ਕਿ ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦਿਓਗੇ। ਤੁਸੀਂ ਬਹੁਤ ਜ਼ਿਆਦਾ ਮੇਰੇ ਚੈਨਲ ਨੂੰ ਪਿਆਰ ਦਿੱਤਾ, ਸੋ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਇੱਦਾਂ ਹੀ ਆਪਣਾ ਪਿਆਰ ਜਿਹੜਾ ਤੁਸੀਂ ਮੇਰੇ ਨਾਲ ਬਣਾਈ ਰੱਖਿਓ। ਤੇ ਸਭ ਤੋਂ ਪਹਿਲਾਂ ਮੈਂ ਦੱਸਾਂ ਤੁਹਾਨੂੰ ਕਿ ਮੇਰਾ ਨਾਮ ਆ ਸਿਮਰਨਦੀਪ ਕੌਰ ਤੇ ਮੈਂ ਜਿਹੜੀ ਆ ਮਾਝੇ ਤੋਂ ਬਿਲੋਂਗ ਕਰਦੀ ਆ। ਉੱਥੇ ਹੀ ਮੇਰੇ ਪੇਕੇ ਵੀ ਆ ਮਾਝੇ ਏਰੀਏ ਵਿੱਚ ਤੇ ਉੱਥੇ ਹੀ ਮੇਰੇ ਸਹੁਰੇ ਵੀ ਆ। ਤੇ ਫਿਲਹਾਲ ਦੇ ਟਾਈਮ 'ਚ ਮੈਂ ਝਾਰਖੰਡ 'ਚ ਰਹਿਣ ਡਈ ਆ, ਕਿਉਂਕਿ ਮੇਰੇ ਬੱਚੇ ਛੋਟੇ ਆ ਤੇ ਮੇਰੇ ਬੱਚੇ ਹਜੇ ਪੜ੍ਹਦੇ ਆ, ਠੀਕ ਆ। ਔਰ ਇਹ ਵੀ ਕਮੈਂਟ ਹੀ ਕਿ ਤੁਹਾਡੇ ਵਾਲ ਕਿਉਂ ਚਿੱਟੇ ਹੋ ਗਏ, ਇਹਨਾਂ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਤੁਸੀਂ ਵਾਲ ਡਾਈ ਲਾ ਲਈ, ਤੁਸੀਂ ਕਲਰ ਕੀਤਾ, ਤੁਹਾਡੇ ਵਾਲ ਨੈਚੁਰਲ, ਬਹੁਤ ਬਹੁਤ ਕਮੈਂਟ ਹੈ ਨਾ। ਤੇ ਉਹ ਇਹ ਦੂਸਰਾ ਆਪਾਂ ਦੱਸਾਂਗੇ ਕਿ ਮੈਂ ਪੰਜਾਬ ਦੇ ਵਿੱਚ ਨਹੀਂ ਰਹਿੰਦੀ ਆ, ਕਿਉਂਕਿ ਮੇਰਾ ਜਿਹੜਾ ਮੇਰੇ ਆਦਮੀ ਉਹ ਝਾਰਖੰਡ 'ਚ ਰਹਿੰਦੇ ਸੀ ਤੇ ਮੈਂ ਸ਼ੁਰੂ ਤੋਂ ਇੱਥੇ ਹੀ ਰਹਿੰਦੀ ਆ, ਮੈਂ ਵਿਆਹੀ ਇੱਥੇ ਆਈ। ਬਾਕੀ ਇਹ ਵਾ ਕਿ ਮੈਂ ਦਿਲ ਮੇਰਾ ਹਰ ਟਾਈਮ ਜਿਹੜਾ ਪੰਜਾਬ 'ਚ ਹੀ ਵੱਸਦਾ ਰਹਿੰਦਾ ਵਾ, ਔਰ ਪੰਜਾਬ ਵਿੱਚ ਆਪਾਂ ਦੋ ਦੋ ਤਿੰਨ ਚੱਕਰ ਸਾਲ ਦੇ ਵਿੱਚ ਆਪਣੇ ਲੱਗਦੇ ਹੀ ਰਹਿੰਦੇ ਆ। ਤੇ ਬਾਕੀ ਇਹ ਵਾ ਕਿ ਜਿੱਥੇ ਆਪਾਂ ਕਹਿੰਦੇ ਨੇ ਜਿੱਥੇ ਦਾਣੇ ਉੱਥੇ ਖਾਣੇ, ਜਦ ਤੱਕ ਇੱਥੇ ਦਾਣਾ ਪਾਣੀ ਆ ਉਹ ਆਪਾਂ ਖਾਣਾ ਵਾ। ਤੇ ਸਭ ਤੋਂ ਜਿਹੜੀ ਮੇਨ ਗੱਲ ਆ, ਮੁੱਦੇ ਤੇ ਆਈਏ ਆਪਾਂ, ਕਿ ਮੇਰੇ ਹੈ ਮਤਲਬ ਆਦਮੀ ਦੀ ਦੋ ਹਜ਼ਾਰ ਉੱਨੀ ਦੇ ਵਿੱਚ ਡੈਥ ਹੋ ਗਈ ਸੀ ਤੇ ਉਹਨਾਂ ਤੋਂ ਬਾਅਦ ਆ ਮੈਂ ਆਪਣੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਆ ਉਹ ਖੁਦ ਕਰਦੀ ਆ। ਪਰਮਾਤਮਾ ਦੀ ਕਿਰਪਾ ਨਾਲ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਦਾ ਹੁਕਮ ਆ ਆਦਮੀ ਨੂੰ ਰਹਿਣਾ ਪੈਂਦਾ ਵਾ। ਇਹ ਸਾਡੇ ਆਪਣੇ ਵੱਸ ਦੀ ਗੱਲ ਨਹੀਂ ਗੀ, ਹੈ ਨਾ।
ਤੇ ਮੇਰੇ ਬੱਚੇ ਜਿਹੜੇ ਆ, ਦੋ ਬੱਚੇ ਆ, ਇੱਕ ਬੇਟੀ ਆ, ਇੱਕ ਬੇਟਾ ਵਾ। ਬਾਕੀ ਮਦਰ ਇਨ ਲਾਅ ਵਾ, ਫਾਦਰ ਇਨ ਲਾਅ ਵਾ, ਹਨਾ, ਸਾਰੇ ਹੈਗੇ ਆ ਪਰਿਵਾਰ ਦੇ ਵਿੱਚ। ਤੇ ਬੱਚਿਆਂ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਪਿਓ ਤੋਂ ਬਾਅਦ ਮਾਂ ਦੀ ਹੀ ਹੁੰਦੀ ਆ। ਤੇ ਮੈਂ ਉਹਨਾਂ ਨੂੰ ਉਹਨਾਂ ਦੀ ਪੜ੍ਹਾਈ ਦੇ ਚੱਲਦਿਆਂ ਫਿਰ ਇਹ ਜਿਸ ਜਗ੍ਹਾ ਦੇ ਵਿੱਚ ਮੈਂ ਇੱਥੇ ਮੇਰਾ ਆਪਣਾ ਘਰ ਆ, ਮੈਂ ਇੱਥੋਂ ਮਤਲਬ ਇੱਧਰ ਉੱਧਰ ਫਿਰ ਨਹੀਂ ਗਈ, ਕਿਉਂਕਿ ਮੈਨੂੰ ਮੇਰੇ ਬੱਚੇ ਇੱਕ ਜਗ੍ਹਾ ਪੜ੍ਹਨ ਦਾ ਸੀ। ਮੈਨੂੰ ਬਹੁਤ ਮਤਲਬ ਹੁੰਦਾ ਕਿ ਮੇਰੇ ਬੱਚੇ ਪੜ੍ਹ ਜਾਣ ਚੰਗੇ, ਕਿਉਂਕਿ ਆਪਾਂ ਇਹ ਚੀਜ਼ ਵਾ ਜਿਹੜੀ ਆਪਣੇ ਬੱਚਿਆਂ ਨੂੰ ਆਪਾਂ ਦੇ ਸਕਦੇ ਹਾਂ ਪੜ੍ਹਾਈ। ਤੇ ਹੁਣ ਮੇਰੀ ਬੇਟੀ ਜਿਹੜੀ ਆ ਪਲੱਸ ਟੂ 'ਚ ਵਾ, ਬੇਟਾ ਹਜੇ ਸਿਕਸ ਦੇ ਵਿੱਚ ਵਾ, ਬਹੁਤ ਛੋਟਾ ਵਾ। ਤੇ ਬਾਕੀ ਰਹੀ ਗੱਲ ਕਿ ਮੇਰੇ ਵਾਲ ਕਿਉਂ ਚਿੱਟੇ ਹੋ ਗਏ, ਮੇਰੇ ਵਾਲ ਅਸਲ 'ਚ ਬਚਪਨ ਤੋਂ ਹੀ ਚਿੱਟੇ, ਕਿਉਂਕਿ ਬਹੁਤ ਹੁੰਦੇ ਆ ਜਿਹੜੇ ਤੁਸੀਂ ਨਾ ਬਚਪਨ ਦੇ ਵਿੱਚ ਆਪਣੇ ਮਾਂ ਪਿਓ ਤੇ ਚੱਲ ਜਾਂਦੇ ਆ, ਜਾਂ ਤੁਹਾਡੇ ਮਾਂ ਪਿਓ ਦਾ ਹੁੰਦਾ ਨਾ ਬਲੱਡ ਜਾਂ ਜਿਹੜਾ ਰਿਸ਼ਤਾ ਹੁੰਦਾ ਵਾ ਨਾ, ਤੁਸੀਂ ਆਪਣੇ ਬਹੁਤ ਚੀਜ਼ਾਂ ਮਾਂ ਪਿਓ ਤੇ ਜਾਂਦੇ। ਅਸੀਂ ਆਪਣੇ ਬਚਪਨ ਦੇ ਵਿੱਚ ਆਪਣੇ ਮਾਂ ਪਿਓ ਨੂੰ ਚਿੱਟੇ ਵਾਲਾਂ 'ਚ ਹੀ ਵੇਖਿਆ। ਮੈਂ ਮੈਨੂੰ ਲੱਗਦਾ ਨਹੀਂ ਕਿ ਜ਼ਿਆਦਾ ਮੈਂ ਕਾਲੇ ਵਾਲਾਂ 'ਚ ਵੇਖਿਆ। ਸ਼ਾਇਦ ਮੇਰੇ ਵਾਲ ਇਸੇ ਲਈ ਜਲਦੀ ਚਿੱਟੇ ਹੋ ਗਏ ਕਿਉਂਕਿ ਮੇਰੇ ਮੰਮੀ ਪਾਪਾ ਦੇ ਵਾਲ ਛੇਤੀ ਚਿੱਟੇ ਹੋ ਗਏ ਸੀ, ਉਹਦੇ ਚੱਲਦਿਆਂ ਵੀ ਹੋ ਸਕਦਾ ਮੇਰੇ ਵਾਲ ਚਿੱਟੇ ਹੋਣ। ਵੈਸੇ ਮੈਂ ਹਜੇ ਤੱਕ ਆਪਣੇ ਵਾਲਾਂ 'ਚ ਡਾਈ ਨਹੀਂ ਲਾਈ ਆ। ਮੈਂ ਜਦੋਂ ਵੀ ਲਾਈ ਸੀ ਆਪਣੇ ਵਾਲਾਂ ਦੇ ਵਿੱਚ, ਜਦੋਂ ਮੇਰਾ ਟਾਈਮ ਸੀ ਮੈਂ ਲਗਾਉਂਦੀ ਸੀ, ਤੇ ਮੈਂ ਲਾਲ ਮਹਿੰਦੀ ਹੱਥਾਂ ਵਾਲੀ ਲਾਉਂਦੀ ਸੀ। ਤੇ ਹੁਣ ਮੈਂ ਪਿਛਲੇ ਕੁਝ ਸਾਲਾਂ ਤੋਂ ਬਿਲਕੁਲ ਕੁਛ ਨਹੀਂ ਲਗਾਉਂਦੀ, ਆਪਣੇ ਵਾਲਾਂ ਨੂੰ ਇੱਕਦਮ ਚਿੱਟਾ ਰੱਖਿਆ ਹੋਇਆ ਵਾ। ਇਹ ਕੋਈ ਮੈਂ ਕਲਰ ਕਰਾਏ ਵਾਲ ਨਹੀਂ ਆ, ਇਹ ਮੇਰੇ ਆਪਣੇ ਨੈਚੁਰਲ ਵਾਲ ਆ। ਜਿਸ ਤਰ੍ਹਾਂ ਹੁੰਦਾ ਵਾ ਕਿ ਨੈਚੁਰਲ ਤਰੀਕੇ ਦੇ ਨਾਲ ਜਿਹੜੇ ਵਾਲ ਚਿੱਟੇ ਹੁੰਦੇ, ਉਹਨਾਂ ਦਾ ਅਲੱਗ ਹੀ ਹੁੰਦਾ ਵਾ। ਕੋਈ ਸ਼ੌਂਕ ਨਾਲ ਚਿੱਟੇ ਵੀ ਕਰਾਉਂਦੇ ਹੋਣਗੇ, ਵੈਸੇ ਇਦਾਂ ਦਾ ਕੋਈ ਸ਼ੌਂਕ ਕਿਸੇ ਨੂੰ ਹੁੰਦਾ ਨਹੀਂ ਆ। ਲੋਕੀ ਡਾਈ ਤੇ ਬੁਢਾਪੇ ਦੇ ਵਿੱਚ ਵੀ ਲਾਈ ਜਾਂਦੇ, ਲਾਉਣ ਵਾਲੇ ਜਿਹੜੇ ਆ, ਹਨਾ, ਡਾਈ ਬਣੀ ਲਾਉਣ ਨੂੰ ਹੀ ਆ। ਮੈਂ ਵੀ ਬਚਪਨ ਦੇ ਵਿੱਚ ਇਹ ਇੱਕ ਚੀਜ਼ ਆ ਕਿ ਮੈਂ ਬਚਪਨ ਦੇ ਵਿੱਚ ਨਾ ਇਹ ਜਿਹੜੇ ਮੇਰੇ ਵਾਲ ਚਿੱਟੇ ਹੋਏ ਨਾ, ਉਹਦਾ ਇੱਕ ਕਾਰਨ ਸੀ। ਮੈਂ ਬਚਪਨ ਦੇ ਵਿੱਚ ਇੱਕ ਵਾਰੀ ਡਾਈ ਲਾਈ ਸੀ। ਤੁਸੀਂ ਪੁੱਛੋ ਕਿਉਂ? ਜਦੋਂ ਡਾਈ ਨਵੀਂ ਨਵੀਂ ਚੱਲੀ ਸੀ ਤੇ ਸਾਡੇ ਫੁੱਫੜ ਜੀ ਸੀ, ਉਹ ਸਰਕਾਰੀ ਜੌਬ ਕਰਦੇ ਸੀ, ਸਾਡੇ ਭੂਆ ਜੀ ਨਹੀਂ ਸੀ, ਉਹ ਸਾਡੇ ਕੋਲ ਆਉਂਦੇ ਹੁੰਦੇ ਸੀ ਜਦੋਂ ਵੀ ਉਹਨਾਂ ਨੂੰ ਛੁੱਟੀ ਮਿਲਦੀ ਸੀ। ਤੇ ਉਹਨਾਂ ਨੇ ਨਾ ਡਾਈ ਲਿਆਂਦੀ ਸੀ, ਉਹ ਉਹਨਾਂ ਨੇ ਮੈਨੂੰ ਕੌਲੀ ਬਰੱਸ਼ ਦਿੱਤਾ ਕਿ ਧੋ ਕੇ ਰੱਖ ਦੇ, ਤੇ ਮੈਂ ਨਲਕੇ ਤੇ ਜਾ ਕੇ ਤੇ ਮੈਂ ਉਹ ਜਿਹੜਾ ਬਰੱਸ਼ ਸੀ ਨਾ ਆਪਣੇ ਵਾਲਾਂ ਦੇ ਵਿੱਚ ਮਤਲਬ ਲਗਾ ਲਿਆ, ਤੇ ਉਹ ਮੇਰੇ ਵਾਲ ਜਿਹੜੇ ਇੱਕ ਟਿੱਕ ਤੇ ਉੱਥੋਂ ਹੀ ਮੇਰੇ ਵਾਲ ਜਿਹੜੇ ਸਟਾਰਟ ਹੋਣੇ ਸ਼ੁਰੂ ਹੋ ਗਏ ਚਿੱਟੇ ਹੋਣੇ। ਬਹੁਤ ਛੋਟੀ, ਮੈਨੂੰ ਲੱਗਦਾ ਚੌਦਾਂ ਪੰਦਰਾਂ ਸਾਲ ਦੀ ਉਮਰ ਦੀ ਗੱਲ ਹੈ, ਉੱਤੋਂ ਹੀ ਮੇਰੇ ਵਾਲ ਚਿੱਟੇ ਹੋਣੇ ਸ਼ੁਰੂ ਹੋ ਗਏ ਸੀ। ਤੇ ਉਦੋਂ ਹਜੇ ਨਾ ਡਾਈ ਨਵੀਂ ਨਵੀਂ ਚੱਲੀ, ਉਸ ਤੋਂ ਬਾਅਦ ਮੈਂ ਕਦੀ ਡਾਈ ਨਹੀਂ ਲਾਈ। ਮੈਨੂੰ ਲਾਲ ਮਹਿੰਦੀ ਲਾਉਣ ਦਾ ਬਹੁਤ ਸ਼ੌਂਕ ਸੀ, ਮੈਂ ਲਾਲ ਮਹਿੰਦੀ ਆਪਣੇ ਵਾਲਾਂ 'ਚ ਬਹੁਤ, ਹੱਥਾਂ ਵਾਲੀ ਮਹਿੰਦੀ ਬਹੁਤ ਲਗਾਈ, ਪਰ ਫਿਰ ਇੱਕ ਸਮੇਂ ਦੇ ਬਾਅਦ ਮੈਂ ਉਹ ਸਭ ਛੱਡਤਾ ਵਾ। ਚਲੋ ਇਹ ਤਾਂ ਹੋ ਗਈ ਆਪਣੇ ਵਾਲਾਂ ਦੀ, ਤੁਹਾਨੂੰ ਮੈਂ ਕਲੀਅਰ ਕਰਤਾ, ਤੁਹਾਨੂੰ ਮੈਂ ਵੀ ਕਲੀਅਰ ਕਰਤਾ ਕਿ ਮੈਂ ਕਿਸ ਜਗ੍ਹਾ ਤੇ ਰਹਿੰਦੀ ਹਾਂ, ਹਨਾ। ਬਹੁਤ ਜਣੇ ਬੋਲਦੇ ਕਿ ਤੁਹਾਡਾ ਪਿੰਡ ਕਿਹੜਾ ਵਾ। ਪੇਕੇ ਮੇਰੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਰਹਾਲੀ ਪਿੰਡ 'ਚ ਵਾ, ਤੇ ਸਹੁਰੇ ਮੇਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆ।
ਸਹੁਰੇ ਮੈਂ ਜ਼ਿਆਦਾ ਨਹੀਂ ਰਹੀ ਹਾਂ ਕਿਉਂਕਿ ਅਸੀਂ ਸਾਰੇ ਇੱਥੇ ਹੀ ਰਹਿੰਦੇ ਹਾਂ, ਸਹੁਰਿਆਂ ਦੀ ਫੈਮਿਲੀ ਸਾਰੀ ਇੱਥੇ ਆ। ਹਾਂ, ਉੱਥੇ ਵੀ ਹੈਗੇ ਆ ਪਰਿਵਾਰ, ਬਾਕੀ ਸਾਡੇ ਚਾਚਾ ਜੀ ਹੋਣੀ ਹੈਗੇ ਆ, ਪਰ ਅਸੀਂ ਬਹੁਤ ਜਦੋਂ ਛੁੱਟੀਆਂ ਹੁੰਦੀਆਂ ਉਦੋਂ ਹੀ ਉੱਥੇ ਜਾਂਦੇ ਹਾਂ ਤੇ ਅਸੀਂ ਇੱਥੇ ਹੀ ਰਹਿੰਦੇ ਹਾਂ। ਤੇ ਨਾਲੇ ਆਪਾਂ ਜਿਹੜਾ ਕਿ ਤੁਸੀਂ ਜਿਹੜਾ ਇੱਕ ਹੋਰ ਕਮੈਂਟ ਕਰਦੇ ਆ ਕਿ ਤੁਹਾਡੀ ਉਮਰ ਕਿੰਨੀ ਆ, ਹਨਾ? ਤੇ ਦੇਖੋ, ਉਮਰ ਦਾ ਜਿਹੜਾ ਅੰਦਾਜ਼ਾ ਹੁੰਦਾ ਉਹ ਚਿਹਰੇ ਤੋਂ ਵੈਸੇ ਲੱਗ ਜਾਂਦਾ, ਇਹੋ ਜਿਹੀ ਗੱਲ ਨਹੀਂ। ਜਿਹੜੇ ਸਮਝਦਾਰ ਹੁੰਦੇ ਉਹ ਚਿਹਰਾ ਵੇਖ ਕੇ ਹੀ ਦੱਸ ਦਿੰਦੇ ਆ ਕਿ ਇਹਨਾਂ ਦੀ ਉਮਰ ਕਿੰਨੀ ਆ। ਹੁਣ ਜੇ ਕੋਈ ਅੱਸੀ ਸਾਲਾਂ ਦਾ ਬੰਦਾ ਡਾਈ ਲਾ ਕੇ ਤੇ ਸੋਚੂਗਾ ਕਿ ਮੈਂ ਜਵਾਨ ਆ, ਤੇ ਇੱਦਾਂ ਤਾਂ ਨਹੀਂ ਹੁੰਦਾ। ਉਹਦੇ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਕਿ ਇਹ ਸੱਠ ਸਾਲ ਦਾ ਵਾ, ਸੱਤਰ ਸਾਲ ਦਾ ਵਾ, ਅੱਸੀ ਸਾਲ ਦਾ ਵਾ, ਚਿਹਰਾ ਦੱਸ ਦਿੰਦਾ ਵਾ, ਹਨਾ? ਡਾਈ ਲਾਉਣ ਦੇ ਨਾਲ ਕੋਈ ਜਵਾਨ ਨਹੀਂ ਹੋ ਜਾਂਦਾ ਤੇ ਚਿੱਟੇ ਵਾਲ ਕਰਨ ਨਾਲ ਕੋਈ ਬੁੱਢਾ ਨਹੀਂ ਹੋ ਜਾਂਦਾ। ਬਹੁਤ ਤਰ੍ਹਾਂ ਦੇ ਕਮੈਂਟ ਆਉਂਦੇ ਆ, ਕਈ ਕਮੈਂਟ ਦੇ ਵਿੱਚ ਮਾਤਾ ਕਹਿ ਦਿੰਦੇ ਆ, ਕਈ ਬੀਬੀ ਕਹਿ ਦਿੰਦੇ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ ਵਾ, ਕੋਈ ਜੋ ਵੀ ਬੋਲਦਾ ਬੋਲਣ ਦੋ, ਕਿਉਂਕਿ ਚਲੋ ਰਿਸਪੈਕਟ ਹੀ ਦਿੰਦੇ ਆ। ਵੈਸੇ ਮੈਨੂੰ ਚਿੱਟੇ ਵਾਲਾਂ ਦਾ ਫਾਇਦਾ ਬਹੁਤ ਹੈਗਾ ਵਾ, ਕਿਉਂਕਿ ਕਦੀ ਵੀ ਕਿਤੇ ਜਾਓ ਬੱਸ ਦੇ ਵਿੱਚ ਕਿਤੇ ਵੀ ਤੇ ਝੱਟ ਸੀਟ ਛੱਡ ਦਿੰਦੇ ਆ ਕਿ ਬੀਬੀ ਦੇ ਵਾਲ ਬਹੁਤ ਚਿੱਟੇ ਆ, ਸ਼ਾਇਦ ਇਹੀ ਸੋਚ ਕੇ ਛੱਡ ਦਿੰਦੇ ਹੋਣਗੇ। ਮੈਨੂੰ ਹਾਸਾ ਵੀ ਆਉਂਦਾ ਵਾ ਕਿਉਂਕਿ ਮੈਨੂੰ ਫਾਇਦਾ ਵਾ। ਤੇ ਬਾਕੀ ਚਲੋ ਆਪੋ ਆਪਣੀ ਸੋਚ ਵਾ, ਕਦੀ ਕਦੀ ਸਾਨੂੰ ਕੋਈ ਕਨਫਿਊਜ਼ਨ ਹੋਵੇ ਤੇ ਹਰ ਇੱਕ ਨੂੰ ਕੱਢਣੀ ਜ਼ਰੂਰ ਚਾਹੀਦੀ ਆ। ਬਾਕੀ ਮੈਂ ਦੱਸਦਾ ਕਿ ਮੈਨੂੰ ਬਹੁਤ ਸ਼ੌਂਕ ਆ, ਮੈਨੂੰ ਕੱਪੜੇ ਵੀ ਮੈਂ ਸਿਲਾਈ ਕਰ ਲੈਂਦੀ ਆ, ਮੈਨੂੰ ਕਢਾਈ ਦਾ ਵੀ ਬਹੁਤ ਸ਼ੌਂਕ ਆ। ਪਹਿਲਾਂ ਮੈਨੂੰ ਲੱਗਦਾ ਸੀ ਕਿ ਮੈਂ ਬੁਟੀਕ ਜਿਹੜੀ ਆ ਕਰਾਂਗੀ, ਚਲਾਵਾਂਗੀ, ਤੇ ਥੋੜ੍ਹੇ ਦਿਨ ਤੱਕ ਮੈਂ ਉਹਨੂੰ ਬੁਟੀਕ ਨਹੀਂ ਮੰਨਦੀ ਆ। ਜੇ ਕਿਸੇ ਬੰਦਾ ਕੋਈ ਕੱਪੜੇ ਲੈ ਕੇ ਵੇਚੇ ਤਾਂ ਉਹ ਬੁਟੀਕ ਨਹੀਂ ਹੁੰਦੀ, ਬੁਟੀਕ ਹੁੰਦੀ ਜਿਹੜੀ ਆਪਾਂ ਪ੍ਰੋਪਰ ਬੁਟੀਕ ਕਰਦੇ ਆ। ਤੇ ਮੈਂ ਥੋੜ੍ਹੇ ਦਿਨਾਂ ਤੱਕ ਜਦੋਂ ਮੇਰੇ ਆਦਮੀ ਹੈਗੇ ਸੀ ਤੇ ਮੈਂ ਉਦੋਂ ਕੱਪੜੇ ਵੀ ਲਿਆ ਕੇ ਵੇਚੇ, ਮੈਂ ਵੀ ਕੰਮ ਕੀਤਾ। ਬਸ ਮੈਨੂੰ ਇਸ ਗੱਲ ਦਾ ਹੀ ਥੋੜ੍ਹਾ ਜਿਹਾ ਲੱਗਦਾ ਵਾ ਕਿ ਉਸ ਟਾਈਮ 'ਚ ਅਗਰ ਮੈਂ YouTube 'ਚ ਆਪਣਾ ਚੈਨਲ ਖੋਲ੍ਹਿਆ ਹੁੰਦਾ ਤੇ ਅੱਜ ਸ਼ਾਇਦ ਮੈਂ ਕਿਸੇ ਬੁਟੀਕ ਦੀ ਮਾਲਕ ਹੁੰਦੀ, ਪਰ ਨਹੀਂ, ਉਹ ਜਿੱਥੇ ਪਰਮਾਤਮਾ ਰੱਖਦਾ ਸਾਨੂੰ ਉੱਥੇ ਹੀ ਰਹਿਣਾ ਪੈਂਦਾ ਵਾ। ਤੇ ਉਹ ਵੀ ਮੇਰੇ ਨਾਲ ਕਿਸੇ ਨੇ ਕੰਪੇਅਰ ਕੀਤਾ, ਮੇਰੇ ਕਿਸੇ ਆਪਣੇ ਨੇ, ਤੇ ਫਿਰ ਮੈਂ ਉਹ ਵੀ ਜਿਹੜਾ ਕੰਮ ਛੱਡਤਾ। ਤੇ ਮੈਂ ਉਹਨੂੰ ਛੱਡਣਾ ਨਹੀਂ ਚਾਹੁੰਦੀ, ਪਰ ਮੈਂ ਮਜਬੂਰੀ ਦੇ ਵਿੱਚ ਆ ਕੇ ਉਸ ਉਸ ਕੰਮ ਨੂੰ ਛੱਡਤਾ। ਮੈਂ ਕਿਹਾ ਚਲੋ ਛੱਡੋ ਜੀ, ਇਹਦੇ ਵਾ ਕੀ ਕਿਸੇ ਦੇ ਨਾਲ ਆਪਾਂ ਬੋਲਬਾਲ ਕਰਨਾ, ਹੈ ਨਾ? ਤੇ ਮੈਂ ਜੋ ਪਰਮਾਤਮਾ ਨੇ ਸਾਡੇ ਕਰਮਾਂ 'ਚ ਲਿਖਿਆ ਉਹਨੇ ਸਾਨੂੰ ਦੇ ਹੀ ਦੇਣਾ ਵਾ। ਜੇ ਲਿਖਿਆ ਵਾ ਤੇ ਮਿਲ ਜਾਣਾ ਵਾ, ਤੇ ਜਿਹੜੀ ਚੀਜ਼ ਲਿਖੀ ਨਹੀਂ ਸੀ ਉਹ ਚਲੇ ਗਈ, ਉਹ ਸਾਡੇ ਕੋਲ ਨਹੀਂ ਰਹੀ, ਹੈ ਨਾ? ਬਾਕੀ ਬਾਰ-ਬਾਰ ਜੇ ਤੁਸੀਂ ਹੁਣ ਆਪਣੇ ਆਪ ਨੂੰ ਰੋ ਰੋ ਕੇ ਵਿਖਾਈ ਜਾਓਗੇ, ਕਰੋਗੇ, ਤੇ ਕਿਸੇ ਨੇ ਤੁਹਾਨੂੰ ਚੁੱਪ ਕਰਾਉਣ ਨਹੀਂ ਆਉਣਾ, ਹੈ ਨਾ? ਤੇ ਮੇਰੇ ਸਿਰ ਤੇ ਮੇਰੇ ਬੱਚਿਆਂ ਦੀ ਜ਼ਿੰਮੇਵਾਰੀ ਆ। ਮੈਂ ਚਾਹੁੰਦੀ ਆ ਕਿ ਮੇਰੇ ਬੱਚੇ ਪੜ੍ਹ ਲਿਖ ਕੇ ਇੱਕ ਚੰਗੇ ਇਨਸਾਨ ਬਣਨ, ਹੈ ਨਾ, ਤਾਂ ਕਿ ਅੱਗੇ ਫਿਊਚਰ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਮੈਂ ਆਪਣੇ ਸੁਪਨੇ ਜਿਹੜੇ ਆ, ਮੇਰੇ ਆਪਣੇ ਜਿਹੜੇ ਮਨ ਦੀਆਂ ਖੁਆਇਸ਼ਾਂ ਜੋ ਵੀ ਆ ਆਪਣੇ, ਹੈ ਨਾ, ਉਹ ਸਭ ਨੂੰ ਸਾਈਡ 'ਤੇ ਰੱਖ ਕੇ ਤੇ ਮੈਂ ਆਪਣੇ ਬੱਚਿਆਂ ਦੇ ਚਾਹੁੰਦੀ ਹਾਂ ਕਿ ਮੈਂ ਉਹਨਾਂ ਦੇ ਸੁਪਨੇ ਪੂਰੇ ਕਰਾਂ, ਉਹਨਾਂ ਦੀ ਹਰ ਇੱਕ ਜ਼ਰੂਰਤ ਪੂਰੀ ਕਰਾਂ, ਕਿਉਂਕਿ ਉਹਨਾਂ ਦਾ ਬਚਪਨਾ ਜਿਹੜਾ ਵਾ ਉਹ ਬਾਰ-ਬਾਰ ਨਹੀਂ ਆਉਣਾ, ਬਚਪਨਾ ਇੱਕ ਹੀ ਵਾਰ ਆਉਂਦਾ ਵਾ। ਮੇਰਾ ਮੇਰੇ ਜਿਹੜੀਆਂ ਖੁਆਇਸ਼ਾਂ, ਮਾਂ ਪਿਓ ਆਪਣੀਆਂ ਖੁਆਇਸ਼ਾਂ ਮਾਰ ਸਕਦਾ, ਪਰ ਬੱਚਿਆਂ ਦਾ ਬਚਪਨ ਨੂੰ ਕਦੀ ਨਹੀਂ ਮਾਰਨਾ ਚਾਹੀਦਾ ਵਾ।
ਤੇ ਉਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਮੇਰੀ ਜਿਹੜੀ ਮਤਲਬ ਆਈ ਆਈਡੀ ਆ ਇੰਸਟਾਗ੍ਰਾਮ ਤੇ, ਮੇਰੀ ਆਈਡੀ ਆ ਸਿਮਰਨ ਸ਼ਾਹੀ ਮਾਝਾ, ਸਿਮਰਨ ਸ਼ਾਹੀ ਮਾਝਾ ਸੌਰੀ, ਹਨਾ। ਤੁਸੀਂ ਉਹ ਮੇਰੀ ਆਈਡੀ ਨੂੰ ਜਾ ਕੇ ਪਲੀਜ਼ ਫੋਲੋ ਕਰਿਓ ਤੇ ਮੈਨੂੰ ਉੱਥੇ ਵੀ ਇਸ ਤਰ੍ਹਾਂ ਹੀ ਸਪੋਰਟ ਦਿਓ। ਤੇ ਇਸ ਤੋਂ ਇਲਾਵਾ ਮੈਂ ਆਪਣਾ YouTube ਤੇ ਨਵਾਂ ਚੈਨਲ ਬਣਾਇਆ ਵਾ, ਜਿਹਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗ। ਉੱਥੇ ਮੈਂ ਰੈਸਿਪੀ ਵੀ ਪਾਉਂਗੀ ਤੇ ਪਾਉਣ ਵੀ ਦਈ ਆ, ਹਨਾ। ਉਸ ਚੈਨਲ ਨੂੰ ਵੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨਾ। ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਸਪੋਰਟ ਕੀਤੀ ਆ, ਉਸ ਚੈਨਲ ਨੂੰ ਵੀ ਸਪੋਰਟ ਕਰਨਾ, ਕਿਉਂਕਿ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੁਹਾਡੇ ਵਰਗੇ ਭੈਣ ਭਰਾਵਾਂ ਦੇ ਕਰਕੇ ਹੀ ਅਸੀਂ ਚੰਗੇ ਜਿਹੜੀ ਆ ਆਪਣੇ ਬੱਚਿਆਂ ਦੀ ਪਰਵਰਿਸ਼, ਚੰਗਾ ਜੀਵਨ ਉਹਨਾਂ ਨੂੰ ਦੇ ਸਕਦੇ ਹਾਂ, ਪੜ੍ਹਾਈ ਦੇ ਸਕਦੇ ਹਾਂ। ਦੇਖੋ, ਇੱਕ ਮਾਂ ਤੋਂ ਬਹੁਤ ਕੁਝ ਹੁੰਦਾ ਵਾ ਕਿ ਉਹ ਮਾਂ ਨਹੀਂ ਕਰ ਸਕਦੀ ਆ, ਪਰ ਕੋਸ਼ਿਸ਼ ਕਰੇ ਤੇ ਮਾਂ ਕਰ ਸਕਦੀ ਆ। ਪਿਓ ਤੋਂ ਬਾਅਦ ਬੱਚਿਆਂ ਨੂੰ ਦੋਵੇਂ ਚੀਜ਼ਾਂ ਦਾ ਜਿਹੜਾ ਵਾ ਪਿਆਰ ਦੇਣਾ, ਦੋਵੇਂ ਚੀਜ਼ਾਂ ਦੇ ਜਿਹੜੇ ਆ ਉਹ ਇੱਕ ਮਾਂ ਹੀ ਕਰ ਸਕਦੀ ਆ ਬੱਚਿਆਂ ਵਾਸਤੇ, ਹਨਾ। ਤੇ ਮੈਂ ਚਾਹੁੰਦੀ ਆ ਕਿ ਮੈਂ ਆਪਣੇ ਬੱਚਿਆਂ ਲਈ ਸਭ ਕੁਝ ਕਰਾਂ, ਮੇਰੇ ਬੱਚੇ ਚੰਗੇ ਇਨਸਾਨ ਦੇ ਨਾਲ ਨਾਲ ਚੰਗੇ ਨਾਗਰਿਕ ਵੀ ਬਣਨ। ਤੇ ਬਾਕੀ ਇਹ ਵੀ ਆ ਕਿ ਚਲੋ ਜੋ ਉਹਨਾਂ ਦੇ ਕਰਮਾਂ ਦੇ ਵਿੱਚ ਹੋਊਗਾ, ਜੋ ਕਰਮਾਂ ਦੇ ਵਿੱਚ ਉਹਨਾਂ ਦੇ ਲਿਖਿਆ ਹੋਊਗਾ ਪਰਮਾਤਮਾ ਨੇ, ਚੰਗਾ ਹੀ ਪਰਮਾਤਮਾ ਨੇ ਲਿਖਿਆ ਹੋਵੇ, ਉਹਨਾਂ ਨੂੰ ਚੰਗਾ ਚੰਗਾ ਸਭ ਮਿਲੇ। ਤੇ ਬਾਕੀ ਮੈਂ ਇਹੋ ਜਿਹੀ ਗੱਲ ਨਹੀਂ ਕਿ ਮੈਂ ਇਕੱਲੀ ਆ, ਸਾਰਾ ਪਰਿਵਾਰ ਮੇਰੇ ਨਾਲ ਆ। ਮੈਨੂੰ ਕਿਸੇ ਦੀ ਕੋਈ ਇਹੋ ਜਿਹੀ ਕੋਈ ਨਹੀਂ ਦਿੱਕਤ ਨਹੀਂ ਗੀ। ਤੇ ਬੱਚਿਆਂ ਨੂੰ ਵੀ ਮੈਂ ਚੰਗੇ ਸਕੂਲ ਦੇ ਵਿੱਚ ਜਿਹੜੀ ਆ ਐਡਮਿਸ਼ਨ ਕੀਤੀ ਹੋਈ, ਜਦੋਂ ਤੋਂ ਉਹਨਾਂ ਦੇ ਪਾਪਾ ਸੀ ਉਦੋਂ ਤੋਂ ਹੀ, ਜਦੋਂ ਤੋਂ ਜਾਣਦਾ ਆ। ਬਹੁਤ ਜਾਣੇ ਭੈਣ ਭਰਾਵਾਂ ਨੇ ਕਿਹਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਹਟਾ ਕੇ ਕਿਸੇ ਦੂਸਰੇ ਸਕੂਲ 'ਚ ਪਾ ਦਿਓ, ਕਿਉਂਕਿ ਤੁਸੀਂ ਉਹਨਾਂ ਦੀ ਪੜ੍ਹਾਈ ਨਹੀਂ ਕਰਵਾ ਸਕੋਗੇ। ਪਰ ਮੈਂ ਨਹੀਂ, ਮੈਂ ਸੋਚਿਆ ਕਿ ਨਹੀਂ, ਬੱਚਿਆਂ ਦੇ ਨਾਲ ਇੱਦਾਂ ਨਹੀਂ ਹੋਣਾ ਚਾਹੀਦਾ ਤੇ ਮੈਂ ਬੱਚਿਆਂ ਨੂੰ ਚੰਗੇ ਸਕੂਲ ਦੇ ਵਿੱਚ ਪਾਇਆ ਵਾ ਤੇ ਹੁਣ ਇੱਥੇ ਹੀ ਆਪਣੀ ਪੂਰੀ ਪੜ੍ਹਾਈ ਜਿਹੜੀ ਕੰਪਲੀਟ ਕਰੂਗੀ। ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੀ ਬੇਟੀ ਦੀ ਪਲੱਸ ਟੂ ਹੋ ਚੱਲੀ ਆ ਤੇ ਹੁਣ ਬੇਟੇ ਦੀ ਬੇਟਾ ਜਿਹੜਾ ਵਾ ਉਹ ਛੋਟਾ ਬਹੁਤ ਆ, ਸਿਕਸਥ ਦੇ ਵਿੱਚ ਆ, ਤੇ ਉਹਦੀ ਵੀ ਪੜ੍ਹਾਈ ਕੰਪਲੀਟ ਹੋ ਜਾਣੀ ਜੇ ਤੁਹਾਡਾ ਸਾਥ ਰਿਹਾ ਤੇ ਆਪਾਂ ਸਾਰੇ ਸੁਪਨੇ ਉਹਨਾਂ ਦੇ ਪੂਰੇ ਕਰਾਂਗੇ। ਤੇ ਹੁਣ ਆਪਾਂ ਆ ਜਾਈਏ ਆਪਣੀ ਮੇਨ ਗੱਲ ਤੇ, ਜਿਹੜੀ ਤੁਹਾਨੂੰ ਸਭ ਨੂੰ ਕਨਫਿਊਜ਼ਨ ਰਹਿੰਦੀ ਕਿ ਤੁਹਾਡੀ ਉਮਰ ਕਿੰਨੀ ਆ। ਤੇ ਮੇਰੀ ਉਮਰ ਜਿਹੜੀ ਆ ਛਿਆਲੀ ਸਾਲ ਆ। ਵਾਲ ਮੇਰੇ, ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਤਾ ਕਿ ਮੇਰੇ ਵਾਲ ਜਿਹੜੇ ਚਿੱਟੇ ਹੋ ਚੁੱਕੇ ਆ ਤੇ ਉਹ ਚਿੱਟੇ ਹੋ ਗਏ, ਮੈਨੂੰ ਉਹਦਾ ਕੋਈ ਬਹੁਤ ਜਾਣੇ ਮੈਨੂੰ ਬੋਲਦੇ ਆ ਕਿ ਲੈ ਅਸੀਂ ਕਲਰ ਲਿਆ ਦਿੰਨੇ, ਕਲਰ ਲਗਾ, ਕਈਆਂ ਨੇ ਕਿਹਾ ਖਰਾਬ ਲੱਗਦੇ ਆ, ਹਨਾ। ਚਲੋ ਇਹ ਤਾਂ ਆਪਣੀ ਆਪਣੀ ਮਨ ਦੀ ਖੁਸ਼ੀ ਹੁੰਦੀ ਆ, ਮੈਨੂੰ ਇਦਾਂ ਹੀ ਚੰਗੇ ਲੱਗਦੇ ਆ। ਮੈਨੂੰ ਜਿਹੜੇ ਵਾਲ ਮੇਰੇ ਆ, ਮੈਨੂੰ ਉਹਨਾਂ 'ਚ ਕੋਈ ਖਰਾਬੀ ਨਹੀਂ ਲੱਗਦੀ ਆ। ਚਿੱਟੇ ਹੋ ਗਏ ਤੇ ਹੋ ਗਏ, ਉਮਰ ਦੇ ਨਾਲ ਹੋਣੇ ਵੀ ਹੁਣ ਚਾਹੀਦੇ ਆ, ਹਨਾ। ਹੁਣ ਕੋਈ ਪੰਜਾਹ ਸਾਲ ਦਾ ਬੰਦਾ ਡਾਈ ਲਾਈ ਜਾਊਗਾ ਤੇ ਜਵਾਨ ਤੇ ਨਜ਼ਰ ਨਹੀਂ ਆਊਗਾ, ਚਿਹਰਾ ਤੇ ਦੱਸ ਹੀ ਦਿੰਦਾ ਕਿ ਉਮਰ ਕਿੰਨੀ ਆ। ਤੇ ਅੱਜ ਮੈਂ ਤੁਹਾਡੀ ਜਿਹੜੀ ਇਹ ਕਨਫਿਊਜ਼ਨ ਵਾ ਇਹ ਕੱਢਤੀ, ਜਿਹੜੀ ਤੁਹਾਨੂੰ ਲੱਗਦਾ ਸੀ ਕਿ ਤੁਸੀਂ ਸਾਨੂੰ ਬੇਵਕੂਫ ਨਾ ਬਣਾਓ, ਜਾਂ ਤੁਸੀਂ ਮਤਲਬ ਤੁਹਾਡੇ ਵਾਲ ਚਿੱਟੇ ਆ, ਜਾਂ ਤੁਸੀਂ ਕਲਰ ਕੀਤੇ ਆ, ਜਾਂ ਤੁਸੀਂ ਮਤਲਬ ਕਿ ਨੈਚੁਰਲ ਵਾ। ਤੇ ਆਪਾਂ ਤੁਹਾਨੂੰ ਆਪਣੀ ਆਈਡੀ ਵੀ ਜਿਹੜੀ ਆ ਮੈਂਸ਼ਨ ਕਰਤੀ ਕਿ ਮੇਰੀ ਇੰਸਟਾਗ੍ਰਾਮ ਤੇ ਜਿਹੜੀ ਆਈਡੀ ਆ ਸਿਮਰਨ ਸ਼ਾਹੀ ਮਾਝਾ, ਪਲੀਜ਼ ਤੁਸੀਂ ਮੇਰੇ ਚੈਨਲ ਤੇ ਜਾ ਕੇ ਉੱਥੇ ਵੀ ਮੈਨੂੰ ਇਸ ਤਰ੍ਹਾਂ ਹੀ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਤੁਸੀਂ ਮੈਨੂੰ ਫੋਲੋ ਕਰਿਓ।
ਤੇ ਜੇ ਮੇਰੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।